ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਮਾਤਾ ਸਹਿਦੇਵਾ, ਨਮੋ ਮਾਤਾ ਸਹਿਦੇਵਾ। ਸੋ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਦੀ ਯਾਦ ਵਿੱਚ ਆਪਾਂ ਜੁੜਦੇ ਹਾਂ। ਜਿਹੜੇ ਗੁਰਸਿੱਖ ਪਿਆਰੇ ਹੁੰਦੇ ਨੇ, ਭਗਤੀ ਕਰਨ ਵਾਲੇ ਨੇ ਜਾਂ ਧਰਮ ਵਿੱਚ ਵਿਸ਼ਵਾਸ ਰੱਖਣ ਵਾਲੇ ਨੇ, ਉਹਨਾਂ ਨੂੰ ਪ੍ਰਮਾਤਮਾ ਦੀ ਗੱਲ ਸੁਣਨੀ, ਕਹਿਣੀ, ਸੁਣਾਉਣੀ ਸਭ ਚੰਗਾ ਲੱਗਦਾ ਹੈ। ਜੋ ਮੇਰੇ ਹਰ ਪ੍ਰਭ ਕੀ ਬਾਤ ਸੁਣਾਵੈ, ਸੋ ਭਾਈ ਸੋ ਮੇਰਾ ਵੀਰ। ਕਹਿੰਦੇ ਜਿਹੜਾ ਪ੍ਰਮਾਤਮਾ ਦੀ ਗੱਲ ਕਰਦਾ ਹੋਵੇ, ਉਹ ਮੇਰਾ ਭਾਈ ਹੈ, ਮੇਰਾ ਵੀਰ ਹੈ, ਮੇਰਾ ਆਪਦਾ ਹੈ। ਉਹਨੂੰ ਪਿਆਰਾ ਲੱਗਦਾ ਵਾਹਿਗੁਰੂ ਦੀ ਗੱਲ ਕਰਨ ਵਾਲਾ, ਗੱਲ ਸੁਣਨ ਵਾਲਾ। ਇਹ ਧੁਰੋਂ ਦਰਗਾਹੋਂ ਸੰਜੋਗ ਹੋਇਆ ਹੁੰਦਾ। ਸੋ ਆਪਾਂ ਵਿਚਾਰ ਕਰਦੇ ਹਾਂ, ਸੰਸਾਰ ਦੇ ਉੱਤੇ ਬੰਦਾ ਇੱਕੋ ਫੁਰਨੇ ਨੂੰ ਲੈ ਕੇ ਚੱਲਦਾ ਜ਼ਿਆਦਾਤਰ, ਵੀ ਮੇਰੀ ਜਿਹੜੀ ਜ਼ਿੰਦਗੀ ਹੈ ਇਹ ਵਧੀਆ ਚੱਲਦੀ ਰਹੇ। ਜਦੋਂ ਲੱਗਦਾ ਨਾ ਉਹਨੂੰ ਵੀ ਮੈਨੂੰ ਰੋਜੀ ਰੋਟੀ ਦੀ ਘਾਟ ਨਾ ਹੋ ਜੇ, ਜੋ ਮੈਂ ਜ਼ਿੰਦਗੀ ਵਿੱਚ ਕੰਮਕਾਰ ਕਰਨੇ ਨੇ ਉੱਥੇ ਕਿਸੇ ਚੀਜ਼ ਦੀ ਥੋੜ ਨਾ ਹੋ ਜੇ, ਭਾਵ ਘਾਟ ਨਾ ਪੈ ਜੇ, ਉਹ ਫਿਰ ਡਗਮਗਾ ਜਾਂਦਾ ਹੈ। ਸਵੇਰੇ ਨਿਕਲਦਾ, ਸ਼ਾਮ ਨੂੰ ਵੜਦਾ, ਕਈ ਵਾਰੀ ਸ਼ਾਮ ਨੂੰ ਵੀ ਨਹੀਂ ਵੜਦਾ ਘਰ ਵਿੱਚ, ਮਿਹਨਤਾਂ ਮਜ਼ਦੂਰੀਆਂ ਕਰਦਾ ਰਹਿੰਦਾ, ਪਰ ਉਹਨੂੰ ਭੁਲੇਖਾ ਪਿਆ ਰਿਹਾ ਹੈ, ਉਹ ਅਣਜਾਣ ਹੈ ਕਿ ਮੇਰੇ ਸਿਰ ਤੇ ਕੋਈ ਖੜਾ ਹੈ, ਵੀ ਮੇਰੇ ਨਾਲ ਕੋਈ ਹੈਗਾ। ਇਹ ਉਹਦੀ ਬੁੱਧੀ ਵਿੱਚੋਂ ਨਿਕਲ ਚੁੱਕੀ ਹੈ ਗੱਲ ਬੰਦੇ ਦੀ। ਸੋ ਅੱਜ ਆਪਾਂ ਗੱਲ ਕਰਾਂਗੇ ਕਿ ਮਹਾਰਾਜ ਵਾਹਿਗੁਰੂ ਅਕਾਲ ਪੁਰਖ ਤੇਰੀ ਰੋਜੀ ਰੋਟੀ ਚਲਾਉਂਦੇ ਨੇ, ਚਲਾਉਂਦੇ ਹੀ ਰਹਿਣਗੇ। ਹੁਣ ਵੀ ਚੱਲ ਰਹੀ ਹੈ, ਪਿੱਛੇ ਵੀ ਚੱਲੀ ਹੈ, ਤੇਰੇ ਦਾਦੇ ਪੜਦਾਦਿਆਂ ਦੀ ਵੀ ਚੱਲੀ ਹੈ, ਤੇਰੀ ਵੀ ਚੱਲੇਗੀ, ਤੈਨੂੰ ਰੁਜ਼ਗਾਰ ਵੀ ਮਿਲੇਗਾ, ਤੇਰਾ ਕਾਰੋਬਾਰ ਵੀ ਚੱਲੇਗਾ। ਵਾਹਿਗੁਰੂ ਵੀ ਹਰ ਸਮੇਂ ਤੈਨੂੰ ਯਾਦ ਰੱਖਦਾ। ਜੇ ਤੂੰ ਪ੍ਰਮਾਤਮਾ ਦੀ ਨਿਗਾਹ ਵਿੱਚ ਨਾ ਹੁੰਦਾ ਬੰਦਿਆ, ਤਾਂ ਜਿਹੜੇ ਸਾਹ ਆਉਂਦੇ ਨੇ, ਸਾਹ ਜਿਹੜੇ ਚੱਲ ਰਹੇ ਨੇ, ਇਹ ਕੌਣ ਦੇ ਰਿਹਾ ਸਾਹ ਤੇਰੇ? ਸਭ ਤੋਂ ਵੱਡਾ ਮੈਂ ਚੈਲੰਜ ਕਰਦਾ ਬੰਦੇ ਨੂੰ, ਮੈਨੂੰ ਵੀ ਆਪਦੇ ਆਪ ਨੂੰ ਚੈਲੰਜ ਹੈ ਮੇਰਾ, ਵੀ ਜ਼ਿੰਦਗੀ ਜਿਉਣ ਦੀ ਤਾਂ ਗੱਲ ਵੱਖਰੀ ਹੈ, ਜ਼ੋਰ ਨਾਲ ਬੰਦਾ ਜਿਉਣਾ ਚਾਹੁੰਦਾ, ਆਪਦੇ ਆਪ ਨੂੰ ਰੋਕ ਵੀ ਨਹੀਂ ਸਕਦਾ। ਜਿਹੜਾ ਪ੍ਰਮਾਤਮਾ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਦਾਤ ਦਿੰਦਾ, ਦਾਤ ਕਾਹਦੀ ਦੇ ਰਿਹਾ? 24 ਘੰਟੇ ਅੱਠੋਂ ਪਹਿਰ ਚੱਤੋ ਪਹਿਰ ਅੱਠੋਂ ਪਹਿਰ ਸੱਚੇ ਪਾਤਸ਼ਾਹ ਮਹਾਰਾਜ ਪਲ ਪਲ ਛਿਨ ਛਿਨ ਸਾਨੂੰ ਸਾਹ ਦੇ ਰਿਹਾ। ਲੈ ਕੋਈ ਬੰਦਾ ਆਪਦੇ ਸਾਹ ਰੋਕ ਕੇ ਦਿਖਾ ਦੇਵੇ, ਇਹ ਵੀ ਨਹੀਂ ਸਾਡੇ ਹੱਥ ਵਿੱਚ, ਸਾਹ ਮੱਲੋ ਮੱਲੀ ਦੇ ਰਿਹਾ ਉਹ, ਨਹੀਂ ਰੋਕੇ ਜਾਂਦੇ। ਰੋਕ ਕੇ ਦਿਖਾਓ, ਆਪਾਂ ਕਹੋ ਸਰੀਰ ਦਾ ਪਟਾਕਾ ਪੈ ਜੂਗਾ, ਨਹੀਂ ਮੈਂ ਮਰ ਜੂੰਗਾ। ਜਿਉਣਾ ਚਾਹੁੰਦਾ ਬੰਦਾ, ਔਰ ਕਹਿਣ ਦਾ ਭਾਵ, ਹੇ ਬੰਦੇ, ਤੂੰ ਭੁਲੇਖੇ ਵਿੱਚ ਨਾ ਰਹਿ, ਤੇਰੀ ਪ੍ਰਮਾਤਮਾ ਸੁਣੇਗਾ, ਸੁਣਦਾ ਰਹੇਗਾ, ਸੁਣਦਾ ਹੀ ਆਇਆ ਜੁਗਾਂ ਜੁਗੰਤਰਾਂ ਤੋਂ। ਉਹਨੇ ਇਹ ਸ੍ਰਿਸ਼ਟੀ ਸਾਜੀ ਹੈ, ਉਹ ਇਹਨੂੰ ਪਿਆਰ ਕਰਦਾ, ਤੈਨੂੰ ਵੀ ਪਿਆਰ ਕਰਦਾ। ਭੁਲੇਖੇ ਵਿੱਚ ਨਾ ਰਹਿ, ਤੂੰ ਮਹਿਸੂਸ ਕਰ। ਸੋ ਸ਼ਬਦ ਦੀ ਕਮਾਈ ਕਰ। ਜਿਹੜੀ ਪ੍ਰਮਾਤਮਾ ਦੀ ਸ਼ਕਤੀ ਹੈ, ਸਾਰੀ ਸ਼ਬਦ ਦੇ ਵਿੱਚ ਹੈ। ਜੇ ਤੈਨੂੰ ਲੱਗਦਾ ਵੀ ਇਹ ਮੈਨੂੰ ਕਿਸੇ ਚੀਜ਼ ਦੀ ਕਮੀ ਹੈ, ਥੋੜ੍ਹਾ ਹੈ, ਤੂੰ ਸ਼ਬਦ ਦੀ ਕਮਾਈ ਕਰ ਲੈ। ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਵਾਲੇ ਸਾਹਿਬ ਮਹਾਰਾਜ ਜੀ, ਉਹਨਾਂ ਨੇ ਥੋੜ੍ਹੀ ਜਿਹੀ ਦੇਗ ਬਣਾਈ, ਦੇਗ ਬਣਾ ਕੇ ਕੱਪੜਾ ਪਾਤਾ ਉੱਤੇ, ਤੇ ਸੰਗਤਾਂ ਨੇ ਕਿਹਾ, ਮਹਾਰਾਜ ਥੋੜ੍ਹੀ ਹੈ। ਮਹਾਰਾਜ ਕਹਿੰਦੇ ਨਹੀਂ। ਸੰਤ ਜੀ ਕਹਿਣ ਲੱਗੇ, ਨਾ ਨਾ, ਤੁਸੀਂ ਇਉਂ ਕਰੋ, ਤੁਸੀਂ ਇਹ ਸ਼ਬਦ ਦਾ ਜਾਪ ਕਰੀ ਜਾਓ, ਤਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲਾ, ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲਾ। ਸੱਚੇ ਪਾਤਸ਼ਾਹ ਮਹਾਰਾਜ ਸਭ ਨੂੰ ਰੋਜੀ ਰੋਟੀ ਦਿੰਦੇ ਨੇ। ਇਹ ਸ਼ਬਦ ਵਿੱਚ ਇੰਨੀ ਤਾਕਤ ਹੈ, ਸ਼ਬਦ ਨੂੰ ਜਿਹੜੀ ਚੀਜ਼ ਦੇ ਨਾਲ ਲਾ ਕੇ ਅਸੀਂ ਗਾਇਨ ਕਰਾਂਗੇ, ਜਪ ਕਰਾਂਗੇ, ਇਹ ਸ਼ਬਦ ਉਹਨੂੰ ਆਪਦੀ ਐਨਰਜੀ ਦੇ ਦੇ ਕੇ ਉਹਦੇ ਵਿੱਚ ਤਾਕਤ ਭਰਨ ਲੱਗ ਜਾਂਦਾ ਫੁਰਨੇ ਵਿੱਚ। ਫੁਰਨੇ ਆਪਾਂ ਕਰਦੇ ਹਾਂ, ਸਾਡੇ ਫੁਰਨੇ ਕਿਉਂ ਨਹੀਂ ਪੂਰੇ ਹੁੰਦੇ? ਸਾਡੇ ਫੁਰਨਿਆਂ ਵਿੱਚ ਤਾਕਤ ਨਹੀਂ, ਸਾਡੇ ਫੁਰਨਿਆਂ ਵਿੱਚ, ਸਾਡੇ ਫੁਰਨੇ ਮੁਰਦਾ ਨੇ, ਮੁਰਦਾ ਨੇ। ਖਿਆਲਾਂ ਨੂੰ, ਸਾਡੇ ਵਿਚਾਰਾਂ ਨੂੰ, ਸਾਡੇ ਫੁਰਨਿਆਂ ਨੂੰ ਤਾਕਤ ਕਿਵੇਂ ਮਿਲੇਗੀ? ਇਹਦੇ ਵਿੱਚ ਜਾਨ ਕਿਵੇਂ ਆਵੇਗੀ, ਇਹ ਪੂਰੇ ਹੋ ਜਾਣ? ਭਾਈ, ਇਹਦੇ ਵਿੱਚ ਸ਼ਬਦ ਦੀ ਤਾਕਤ ਪਾਓ। ਸ਼ਬਦ ਜ਼ਿੰਦਗੀ ਹੈ, ਸ਼ਬਦ ਜਿਉਂਦੀ ਜਾਗਦੀ ਸ਼ਕਤੀ ਹੈ। ਜਦੋਂ ਅਸੀਂ ਸ਼ਬਦ ਦੀ ਆਰਾਧਨਾ ਕਰਾਂਗੇ, ਸੋ ਜਿਹੜੇ ਸ਼ਬਦ ਨੂੰ ਜਾਪਾਂਗੇ, ਉਹ ਸ਼ਬਦ ਨੇ ਸਾਡੇ ਨਿਰਗੁਣ ਰੂਪ ਹੋ ਕੇ ਸਾਡੇ ਆਲੇ ਦੁਆਲੇ ਜਿਹੜਾ ਫੁਰਨਾ ਕਰਾਂਗੇ, ਉਹਦੀ ਜਾਨ ਪਾ ਦੇਣੀ ਹੈ। ਫੁਰਨੇ ਆਪਦੇ ਆਪ ਹੀ ਫਿਰ ਜਿਹੜੀ ਚੀਜ਼ ਦੀ ਇੱਛਾ ਕਰਾਂਗੇ, ਉਹ ਆਪਦੇ ਵੱਲ ਖਿੱਚਣ ਲੱਗ ਜਾਂਦੇ ਨੇ। ਜਿਵੇਂ ਚੁੰਬਕ ਲੋਹੇ ਨੂੰ ਖਿੱਚਦੀ ਹੈ, ਇਸ ਤਰ੍ਹਾਂ ਸ਼ਬਦ ਦੀ ਕਿਰਪਾ ਦੇ ਨਾਲ ਫੁਰਨੇ ਨੇ ਜਿਹੜੇ, ਉਹ ਕਿਤੇ ਵੀ ਹੋਵੇ ਕੋਈ ਚੀਜ਼, ਉਹਨੂੰ ਖਿੱਚਣ ਲੱਗ ਜਾਂਦੇ ਨੇ, ਸਾਡੀ ਜ਼ਿੰਦਗੀ ਵਿੱਚ ਉਹ ਪੇਸ਼ ਕਰ ਦਿੰਦੇ ਨੇ। ਸੋ ਇਹ ਸ਼ਬਦ ਵਿੱਚ ਇੰਨੀ ਜ਼ਿਆਦਾ ਤਾਕਤ ਹੈ ਨਾ, ਤਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਏ ਖਰਚ ਧਨ ਮਾਲ। ਇਹ ਸ਼ਬਦ ਦੀ ਬਹੁਤ ਬਹੁਤ ਜਿੰਨੀ ਵੀ ਹੋਵੇ, 2 ਘੰਟੇ ਰੋਜ਼, 3 ਘੰਟੇ ਰੋਜ਼ ਜਾਪ ਕਰੋ ਤੁਸੀਂ, ਕਿਰਪਾ ਹੋਵੇਗੀ ਤੁਹਾਡੀ ਜ਼ਿੰਦਗੀ ਵਿੱਚ, ਤੁਹਾਡਾ ਪੁੰਨ ਬਣੇਗਾ, ਕਰਮ ਬਣੇਗਾ। ਕਰਮ ਦੇ ਨਾਲ ਜਾਣੀ ਕਿ ਕਿਸਮਤ ਜਾਗਦੀ ਹੈ, ਕਰਮ ਨੂੰ ਹੀ ਕਿਸਮਤ ਕਿਹਾ ਜਾਂਦਾ। ਤੁਹਾਡੀ ਜ਼ਿੰਦਗੀ ਵਿੱਚ ਰੋਜੀ ਰੋਟੀ ਦੀ ਘਾਟ ਨਹੀਂ ਰਹੇਗੀ, ਸਾਰੇ ਫੁਰਨੇ ਪੂਰੇ ਹੋਣਗੇ। ਪ੍ਰਮਾਤਮਾ ਨੇ ਸ਼ਬਦ ਆਪਦਾ ਰੂਪ ਬਣਾਇਆ ਹੈ। ਜੇ ਸ਼ਬਦ ਨਾਲ ਜੁੜਦੇ ਹਾਂ, ਪ੍ਰਮਾਤਮਾ ਨਾਲ ਜੁੜ ਗਏ। ਭੁਲੇਖੇ ਦੂਰ ਕਰੋ, ਸਭ ਦੀ ਖੈਰ ਕਰੇਗਾ ਮਹਾਰਾਜ, ਸਭ ਨੂੰ ਸਭ ਕੁਝ ਦੇਵੇਗਾ। ਐ ਬੰਦੇ ਡੋਲ ਨਾ, ਤੇਰੇ ਨਾਲ ਹੈ ਪ੍ਰਮਾਤਮਾ, ਮਹਿਸੂਸ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।